ਜਰਨੈਲ ਸਿੰਘ ਢੋਟ ਜਿੰਦਾਬਾਦ, ਜਰਨੈਲ ਸਿੰਘ ਢੋਟ ਜਿੰਦਾਬਾਦ। ਆਮ ਆਦਮੀ ਪਾਰਟੀ
ਪਤਾ ਲੱਗ ਗਿਆ ਦੀਵਾਲੀ ਤੇ ਵੋਟ ਆ ਗਈ ਆ।
ਜੀ ਸਰ, ਕੱਲ੍ਹ ਤੁਸੀਂ ਨੋਮੀਨੇਸ਼ਨ ਭਰ ਕੇ ਆਏ ਜੇ, ਅੱਜ ਦਾ ਜਿਹੜਾ ਲੋਕਾਂ ਨੂੰ ਜਿਹੜਾ ਰਿਸਪੌਂਸ ਕਿਸ ਤਰ੍ਹਾਂ ਦਾ ਮਿਲ ਰਿਹਾ ਤੇ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ?
ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਸਾਰੀ ਦੀ ਸਾਰੀ ਲੀਡਰਸ਼ਿਪ ਦਾ, ਅੰਮ੍ਰਿਤਸਰ ਔਰ ਪੰਜਾਬ ਲੀਡਰਸ਼ਿਪ ਦਾ ਔਰ ਦਿੱਲੀ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਨਵਾਜਿਆ। ਅਸੀਂ ਕੱਲ੍ਹ ਆਪਣੇ ਇਲਾਕਾ ਨਿਵਾਸੀਆਂ ਨਾਲ ਕਾਫੀ ਵੱਡੀ ਤਾਦਾਦ 'ਚ ਅਸੀਂ ਕਾਗਜ਼ ਦਾਖਲ ਕਰਨ ਗਏ ਸੀ ਔਰ ਬਹੁਤ ਵਧੀਆ ਲੋਕਾਂ 'ਚ ਉਤਸ਼ਾਹ ਵਾ। ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਲੋਕ ਜੋ ਲੋਕਾਂ ਨੂੰ ਆਮ ਆਦਮੀ ਪਾਰਟੀ ਤੋਂ ਸਹੂਲਤਾਂ ਮਿਲ ਰਹੀਆਂ ਨੇ, ਜਿਵੇਂ ਕਿ ਬੱਤੀ ਪਾਣੀ ਫ੍ਰੀ ਹੈ, ਹੋਰ ਵੀ ਕਾਫੀ ਸਹੂਲਤਾਂ ਨੇ, ਡਿਸਪੈਂਸਰੀਜ਼ ਨੇ, ਐਜੂਕੇਸ਼ਨ ਹੈ, ਉਹ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੇ ਲੋਕ ਜੋ ਸਰਕਾਰ ਦੇ ਵੱਲੋਂ ਦਿੱਤੀਆਂ ਜਾ ਰਹੀਆਂ ਨੇ, ਉਹ ਲੋਕਾਂ ਨੂੰ ਮਿਲ ਰਹੀਆਂ ਨੇ। ਉਸ ਨੂੰ ਹੀ ਮੱਦੇਨਜ਼ਰ ਰੱਖਦੇ ਹੋਏ ਲੋਕੀ ਆਮ ਆਦਮੀ ਪਾਰਟੀ ਦੇ ਕੌਂਸਲਰ ਸਾਹਿਬਾਨ ਨੂੰ ਜਿਤਾਉਣਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅੰਮ੍ਰਿਤਸਰ ਦਾ ਜੋ ਮੇਅਰ ਹੈ ਆਮ ਆਦਮੀ ਪਾਰਟੀ ਦਾ ਹੋਏਗਾ ਔਰ ਅੰਮ੍ਰਿਤਸਰ ਦੀ ਨੁਹਾਰ ਬਦਲਾਂਗੇ। ਜੋ ਪਿਛਲੀਆਂ ਸਰਕਾਰਾਂ ਵੇਲੇ ਨਹੀਂ ਕੰਮ ਹੋਏ, ਜਿੱਥੇ ਡਿਵੈਲਪਮੈਂਟ ਉੱਥੇ ਰੁਕੀ ਪਈ ਸੀ, ਉਸ ਨੂੰ ਡਿਵੈਲਪਮੈਂਟ ਤੇ ਇੱਕ ਵੱਡੀ ਗੱਲ ਹੈ, ਜੋ ਮੇਨਟੇਨੈਂਸ ਹੈ, ਜੋ ਸਰਵਿਸਿਸ ਨੇ, ਉਹ ਵੀ ਸਹੀ ਤਰੀਕੇ ਨਾਲ ਪ੍ਰੋਵਾਈਡ ਨਹੀਂ ਕੀਤੀਆਂ ਜਾ ਰਹੀਆਂ, ਕਿਉਂਕਿ ਦੋ ਸਾਲ ਤੋਂ ਪੂਰੇ ਕੌ ਕੌਂਸਲਰਸ਼ਿਪ ਭੰਗ ਹੋਈ ਹੋਈ ਹੈ। ਪੂਰੇ ਦੋ ਸਾਲ, ਆਉਣ ਵਾਲੀ ਇੱਕੀ ਤਰੀਕ ਨੂੰ ਪੂਰੇ ਦੋ ਸਾਲ ਹੋ ਜਾਣੇ ਆ। ਅਤੇ ਇਸ ਕਰਕੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਥਰੂ ਅਪੀਲ ਕਰੂੰਗਾ ਕਿ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਅਤੇ ਕੌਂਸਲਰ ਵੀ ਆਮ ਆਦਮੀ ਪਾਰਟੀ ਦੇ ਬਣਾਈਏ, ਤਾਂ ਕਿ ਆਪਾਂ ਸਾਰੇ ਰਲ ਕੇ ਆਪਣੇ ਸ਼ਹਿਰ ਨੂੰ ਵਧੀਆ ਬਣਾ ਸਕੀਏ। ਜੋ ਪਿਛਲੀਆਂ ਸਰਕਾਰਾਂ ਨੇ ਗੰਦ ਘੋਲਿਆ ਸੀ, ਕਰਪਸ਼ਨ ਫੈਲਾਈ ਸੀ, ਉਸ ਨੂੰ ਖਤਮ ਕਰੀਏ ਔਰ ਆਪਣੇ ਇਲਾਕਿਆਂ ਨੂੰ ਸਹੀ ਤਰੀਕੇ ਨਾਲ ਸੀਵਰੇਜ ਪ੍ਰਣਾਲੀ ਨੂੰ ਚਲਾ ਕੇ, ਵਾਟਰ ਸਪਲਾਈ ਨੂੰ ਸਹੀ ਕਰਾ ਕੇ, ਜੋ ਸਾਡੀਆਂ ਮੁੱਢਲੀ ਮੁੱਢਲੀਆਂ ਸਹੂਲਤਾਂ ਨੇ ਉਹਨਾਂ ਨੂੰ ਆਪਾਂ ਸਹੀ ਕਰ ਸਕੀਏ ਔਰ ਤੁਹਾਡਾ ਆਸ਼ੀਰਵਾਦ ਲੈ ਸਕੀਏ।
ਯੂਥ ਹੈ, ਯੂਥ।
ਯੂਥ ਵਾਸਤੇ ਦੇਖੋ ਜੀ, ਸਰਕਾਰ ਬਹੁਤ ਵਧੀਆ ਸਕੀਮਾਂ ਲਿਆ ਰਹੀ ਹੈ ਯੂਥ ਨੂੰ। ਪਹਿਲਾਂ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਯੂਥ ਬਿਜ਼ੀ ਰਹੇਗਾ, ਕੋਈ ਪ੍ਰੋਜੈਕਟ ਆਉਣਗੇ, ਯੂਥ ਆਪਣਾ ਕੰਮ ਕਰੇਗਾ, ਪੜ੍ਹਾਈ ਕਰੇਗਾ, ਕਾਰੋਬਾਰ ਕਰੇਗਾ ਅਤੇ ਨਸ਼ੇ ਵੱਲ ਧਿਆਨ ਨਹੀਂ ਜਾਏਗਾ। ਨਸ਼ੇ ਵੱਲ ਧਿਆਨ ਉਦੋਂ ਹੀ ਜਾਂਦਾ ਜਿਹੜਾ ਬੰਦਾ ਵਿਹਲਾ ਹੁੰਦਾ ਜਾਂ ਮਾੜੀ ਸੰਗਤ 'ਚ ਜਾਂਦਾ। ਇਸ ਕਰਕੇ ਮਾਨ ਸਾਹਿਬ ਔਰ ਜਿਹੜੀ ਸਾਡੀ ਕੇਜਰੀਵਾਲ ਸੁਪਰੀਮੋ ਨੇ, ਉਹਨਾਂ ਦਾ ਇਹ ਕਹਿਣਾ ਹੈਗਾ ਕਿ ਯੂਥ ਨੂੰ ਜਿੰਨਾ ਆਪਾਂ ਵੱਧ ਤੋਂ ਵੱਧ ਬਿਜ਼ੀ ਕਰੀਏ, ਅਸੀਂ ਉਨਾ ਹੀ ਬਿਜ਼ੀ ਕਰਕੇ ਉਨਾ ਹੀ ਪੰਜਾਬ ਨੂੰ ਬਚਾ ਸਕਦੇ ਹਾਂ ਔਰ ਪੰਜਾਬ ਨੂੰ ਤਰੱਕੀ ਦੀ ਰਾਹ 'ਤੇ ਜੇ ਲੈ ਕੇ ਜਾਣਾ ਤਾਂ ਯੂਥ ਹੀ ਲੈ ਕੇ ਜਾਏਗਾ। ਇਸ ਕਰਕੇ ਯੂਥ ਵਾਸਤੇ ਬਹੁਤ ਵਧੀਆ ਪਲਾਨਿੰਗ ਚੱਲ ਰਹੀ ਹੈ। ਤੁਸੀਂ ਦੇਖਣਾ, ਹੁਣ ਇਲੈਕਸ਼ਨ ਹੈਗੀਆਂ ਸੀ, ਜਿਮਨੀ ਚੋਣਾਂ, ਜੇ ਉਹ ਕਿੰਨਾ ਕੁਛ ਆ ਗਿਆ, ਸਾਰੀ ਪਾਰਟੀ ਬਿਜ਼ੀ ਸੀ। ਹੁਣ ਇਸ ਦਸੰਬਰ ਤੋਂ ਬਾਅਦ ਸਾਰੀ ਪਾਰਟੀ ਫਰੀ ਹੈ। ਅਗਲੇ ਜਨਵਰੀ 'ਚ ਦਿ- ਦਿੱਲੀ ਦੀ ਇਲੈਕਸ਼ਨ ਵੀ ਹੋ ਰਹੀ ਹੈ। ਉਸ ਤੋਂ ਬਾਅਦ ਜਿਹੜੇ ਆਉਣ ਵਾਲੇ ਦੋ ਸਾਲ, ਢਾਈ ਸਾਲ ਹੈਗੇ ਨੇ, ਉਹ ਸਾਰੇ ਡਿਵੈਲਪਮੈਂਟ 'ਤੇ, ਪੰਜਾਬ ਦੀ ਡਿਵੈਲਪਮੈਂਟ 'ਤੇ ਲੱਗਣੇ। ਸਾਰੀ ਪਾਰਟੀ ਦਿੱਲੀ ਪੰਜਾਬ ਲੱਗ ਕੇ ਪੰਜਾਬ ਨੂੰ ਬਹੁਤ ਤਰੱਕੀ ਦੀ ਰਾਹ 'ਤੇ ਲੈ ਕੇ ਜਾਣ ਵਾਲੀ ਹੈ। ਔਰ ਤੁਸੀਂ ਵੇਖੋ ਕਿ ਆਪਾਂ ਸਾਰੇ ਖੁਸ਼ ਨਸੀਬ ਹੋਵਾਂਗੇ ਕਿ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਆ ਔਰ ਪੰਜਾਬ ਔਰ ਆਮ ਆਦਮੀ ਪਾਰਟੀ ਦਾ ਇੰਨਾ ਨਾਮ ਰੋਸ਼ਨ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲੋਕੀ ਯਾਦ ਕਰਨਗੇ।
ਭਾਜੀ, ਤੁਸੀਂ ਬਹੁਤ ਜਾਣੇ ਮਾਨੇ ਚਿਹਰੇ ਵੀ ਹੋ, ਆਪਣੇ ਵਾਰਡ ਦੇ ਵੀ ਹੋ ਔਰ ਕਾਫੀ ਮ- ਮੰਨੇ ਵੀ ਹੋਏ ਹੋ। ਪਾਰਟੀ ਨੇ ਵੀ ਚਲੋ ਤੁਹਾਨੂੰ ਟਿਕਟ ਦਿੱਤੀ ਹੈ, ਲੇਕਿਨ ਲੋਕਾਂ ਦਾ ਰੁਝਾਨ ਕੀ ਹੈਗਾ ਦਾ ਤੁਹਾਡੇ ਵੱਲੋਂ ਕੀ?
ਲੋਕਾਂ ਦਾ ਰੁਝਾਨ ਕਿ ਅਸੀਂ ਜਰਨੈਲ ਢੋਟ ਨੂੰ ਜਾਣਦੇ ਹਾਂ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਗਾ, ਭਾਵੇਂ ਜਿਹੜਾ ਮਰਜ਼ੀ ਆਵੇ, ਜਿਹੜੀ ਮਰਜ਼ੀ ਪਾਰਟੀ ਦਾ ਆਵੇ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਗਾ। ਮੇਰਾ ਸਾਰਿਆਂ ਨਾਲ ਪਰਿਵਾਰਕ ਸੰਬੰਧ ਆ, ਨਾ ਮੇਰਾ ਕੋਈ ਵਰਕਰ ਹੈ ਅਤੇ ਨਾ ਮੇਰਾ ਕੋਈ ਮਤਲਬ ਕਹਿ ਲਓ ਕਿ ਕੋਈ ਓਪੋਜੀਸ਼ਨ ਹੈ। ਇਸ ਲਈ ਮੇਰਾ ਸਾਰਿਆਂ ਨਾਲ ਘਰੇਲੂ ਪਿਆਰ ਆ, ਮੇਰਾ ਫਰੈਂਡਲੀ ਰਿਲੇਸ਼ਨ ਨੇ, ਮੇਰੀਆਂ ਰਿਸ਼ਤੇਦਾਰੀਆਂ ਨੇ। ਆਪਣੇ ਦੇ ਵਿੱਚ ਕੋਈ ਤੇਰ ਮੇਰ ਜਾਂ ਊਚ ਨੀਚ ਨਹੀਂ ਹੈਗੀ ਕਿ ਮੈਂ ਲੀਡਰ ਹਾਂ ਅਤੇ ਉਹ ਮੇਰੇ ਵਰਕਰ ਨੇ, ਮੈਂ ਕੌਂਸਲਰ ਹਾਂ ਅਤੇ ਉਹ ਮੇਰੀ ਟੀਮ ਹੈ। ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਾਡੀ ਟੀਮ ਹੈ, ਟੀਮ ਜਰਨੈਲ ਸਿੰਘ ਢੋਟ ਹੈ ਔਰ ਸਾਡੀ ਵਾਰਡ ਹੈ, ਮੇਰਾ ਪਰਿਵਾਰ ਹੈ, ਮੇਰੀ ਵਾਰਡ ਮੇਰਾ ਪਰਿਵਾਰ। ਮੇਰੀ ਵਾਰਡ ਦੀ ਜਿਹੜੀ ਸ਼ਕਤੀ ਹੈ, ਉਹਨਾਂ ਦਾ ਪਿਆਰ ਹੀ ਮੇਰੀ ਸ਼ਕਤੀ ਹੈ ਔਰ ਉਹਨਾਂ ਦੇ ਪਿਆਰ ਨਾਲ ਹੀ ਮੈਂ ਦੋ ਵਾਰ ਪਹਿਲਾਂ ਜਿੱਤਿਆ ਅਤੇ ਮੈਨੂੰ ਇਸ ਵਾਰ ਪੂਰੀ ਉਮੀਦ ਆ ਕਿ ਜਦੋਂ ਇੰਨੀਆਂ ਵਰਦੀਆਂ ਸੀ, ਜਦੋਂ ਕਾਂਗਰਸ ਸਰਕਾਰ ਦਾ ਪੂਰਾ ਕਹਿਰ ਚੱਲ ਰਿਹਾ ਸੀ, ਪੂਰੀ ਬਦਮਾਸ਼ੀ, ਗੁੰਡਾਗਰਦੀ, ਸਾਰਾ ਸਰਕਾਰੀ ਤੰਤਰ ਮੰਤਰ ਚੱਲ ਰਿਹਾ ਸੀ, ਅਤੇ ਤਾਂ ਲੋਕਾਂ ਨੇ ਮੈਨੂੰ ਪਿਆਰ ਦੇ ਕੇ ਜਿਤਾਇਆ। ਅਤੇ ਇਸ ਵਾਰ ਤਾਂ ਉਹਨਾਂ ਨੂੰ ਪਤਾ ਕਿ ਕੰਮ ਕਰਨ ਵਾਲਾ ਬੰਦਾ ਸਾਡਾ ਕੰਮ ਵੀ ਕਰੂਗਾ ਅਤੇ ਸਰਕਾਰ ਵੀ ਆਪਣੀ ਆ ਅਤੇ ਐਮ ਐਲ ਏ ਸਾਹਿਬ ਕੋ ਵੀ ਔਰ ਮੰਤਰੀਆਂ ਕੋ ਵੀ ਪੈਸੇ ਲਿਆ ਕੇ ਸਾਡੇ ਇਲਾਕੇ ਦੀ ਵਧੀਆ ਡਿਵੈਲਪਮੈਂਟ ਕਰ ਸਕਦਾ। ਇਸ ਕਰਕੇ ਮੈਨੂੰ ਆਪਣੀ ਵਿਸ਼ ਆਪਣੇ ਪਰਿਵਾਰ 'ਤੇ ਬਹੁਤ ਵਿਸ਼ਵਾਸ ਹੈ ਔਰ ਮੈਨੂੰ ਯਕੀਨ ਹੈ ਕਿ ਆਉਣ ਵਾਲੇ ਇੱਕ ਹਫ਼ਤੇ ਦੇ ਬਾਅਦ ਅਸੀਂ ਇੱਥੋਂ ਦੇ ਫਿਰ ਮੁੜ ਸੇਵਾ ਕਰਾਂਗੇ ਔਰ ਆਪਣੇ ਇਲਾਕੇ ਨੂੰ ਬਹੁਤ ਵਧੀਆ ਖੂਬਸੂਰਤ ਬਣਾ ਕੇ ਬਹੁਤ ਤਰੱਕੀ 'ਤੇ ਲੈ ਕੇ ਜਾਵਾਂਗੇ।
ਜਿਸ ਤਰ੍ਹਾਂ ਕਿ ਹੂੰ ਜਿਸ ਤਰ੍ਹਾਂ ਕਿ ਕਹਿੰਦੇ ਘਰ ਨੂੰ ਚਲਾਉਣ ਵਾਲੇ।
ਹੋ ਚੁੱਕੀ ਹੈ। ਵੇਖੋ, ਕੋਈ ਵੀ ਵਾਅਦੇ ਸਰਕਾਰ, ਜਿਹੜਾ ਸਰਕਾਰ ਦਾ ਮੈਨੀਫੈਸਟੋ ਪੇਸ਼ ਹੁੰਦਾ, ਤੁਸੀਂ ਚੰਗੇ ਭਲੇ ਪ੍ਰੋਫੈਸ਼ਨਲ ਬੰਦੇ ਹੋ, ਤੁਸੀਂ ਆਮ ਨੋਰਮਲ ਬੰਦੇ ਨਹੀਂ ਹੋ।
ਹੂੰ ਹੂੰ
ਉਹ ਮੈਨੀਫੈਸਟੋ ਪੰਜ ਸਾਲ ਦਾ ਹੁੰਦਾ ਕਿ ਅਸੀਂ ਪੰਜ ਸਾਲਾਂ ਦੇ ਵਿੱਚ ਇਹ ਸਾਰੇ ਕੰਮ ਕਰਾਂਗੇ।
ਹੂੰ
ਹਜੇ ਤਾਂ ਤਿੰਨ ਸਾਲ ਵੀ ਨਹੀਂ ਹੋਏ ਭਾਜੀ, ਹਜੇ ਦੋ ਢ- ਦੂਸਰੇ ਤੋਂ ਤੀਸਰਾ ਸਾਲ ਚੱਲ ਰਿਹਾ। ਤੁਸੀਂ ਵੇਖਣਾ ਅਗਲੇ ਸਾਲ ਦੇ ਵਿੱਚ ਇਹ ਮਤਲਬ ਮਾਨ ਸਾਹਿਬ ਦੀ ਔਰ ਕੇਜਰੀਵਾਲ ਸਾਹਿਬ ਦਾ ਫਾਈਨਲ ਹੋ ਚੁੱਕਾ ਕਿ ਜੇ ਅਸੀਂ ਹਜ਼ਾਰ ਰੁਪਈਆ ਪਾਵਾਂਗੇ ਤੇ ਅਗਲੀ ਵਾਰ ਵੋਟਾਂ ਮੰਗਾਂਗੇ, ਸਾਨੂੰ ਵੋਟਾਂ ਪਾਇਓ, ਅਸੀਂ ਨਹੀਂ ਪਾਵਾਂਗੇ ਤੇ ਸਾਨੂੰ ਵੋਟਾਂ ਨਾ ਪਾਇਓ।
ਹੂੰ ਹੂੰ
ਤੁਹਾਡੇ ਕਹਿਣ ਦਾ ਮਤਲਬ ਹੈਗਾ ਕਿ ਜੋ ਵੀ ਪੈਂਡਿੰਗ ਕੰਮ ਜਿਹੜੇ ਸਰਕਾਰ ਜਿਹੜੇ ਰਹਿੰਦੇ ਸੀ ਲੋਕਾਂ ਵਾਸਤੇ, ਲੋਕਾਂ ਦੀ ਸਹੂਲਤ ਦੇਣ ਵਾਸਤੇ, ਉਹ ਦੁਬਾਰਾ ਸ਼ੁਰੂ ਕੀਤੇ ਜਾਣਗੇ।
ਹੂੰ ਹੌਲੀ ਹੌਲੀ ਪੂਰੀ।
ਸ਼ੁਰੂ ਕੀਤੇ ਜਾਣਗੇ। ਬੇਸਿਕਲੀ ਨਾ ਪੁਰਾਣੇ ਸਿਸਟਮ ਦੇ ਵਿੱਚ ਕਰਪਸ਼ਨ ਬਹੁਤ ਫੈਲੀ ਹੋਈ ਸੀ।
ਹੂੰ
ਐਡਮਿਨਿਸਟ੍ਰੇਸ਼ਨ ਜਦੋਂ ਵੇਖੋ ਕੋਈ ਵੀ ਸਕੈਂਡਲ ਨਿਕਲਦਾ ਨਾ ਤੇ ਉਹਦੇ 'ਚ ਅਫਸਰ ਵੀ ਫਸ ਜਾਂਦੇ ਆ। ਉਹ ਫਿਰ ਅਫਸਰਾਂ ਵੱਲੋਂ ਡਿਲੇ, ਲੀਡਰਾਂ ਵੱਲੋਂ ਡਿਲੇ, ਔਰ ਬੇਸਿਕਲੀ ਸਾਡੀ ਸਰਕਾਰ ਦੀ ਕੋਈ ਇੰਟੈਂਸ਼ਨ ਨਹੀਂ ਹੈਗੀ ਕਿ ਅਸੀਂ ਕਿਸੇ ਦਾ ਨੁਕਸਾਨ ਕਰਨਾ। ਮਾਨ ਸਾਹਿਬ, ਤੁਸੀਂ ਕਈ ਵਾਰੀ ਮਾਨ ਸਾਹਿਬ ਨੇ ਓਪਨਲੀ ਕਿਹਾ ਕਿ ਮੈਂ ਕੋ ਫਾਈਲ ਹੈਗੀ, ਮੈਂ ਖੋਲਾਂ, ਮੈਂ ਲਿਆਵਾਂ, ਫਿਰ ਦੱਸਾਂ, ਫਿਰ ਚੰਗਾ ਰਹੇਗਾ।
ਹੂੰ
ਤੁਸੀਂ ਆਪਣੇ ਅੱਖਾਂ ਕੰਨਾਂ ਨਾਲ ਸਾਰਿਆਂ ਨੇ ਵੇਖਿਆ ਸੁਣਿਆ ਹੈ।
ਜੀ ਜੀ
ਇਸ ਕਰਕੇ ਉਹ ਕਹਿੰਦੇ ਕਿ ਹਜੇ ਵੀ ਬੰਦੇ ਬਣ ਜਾਓ, ਹਜੇ ਵੀ ਸੁਧਰ ਜਾਓ। ਜੇ ਵੇਖੋ ਕੋਈ ਵੀ ਸਕੈਂਡਲ ਨਿਕਲੇਗਾ, ਉਹ 'ਚ ਅਫਸਰਾਂ ਦਾ ਵੀ ਨੁਕਸਾਨ ਹੋਊਗਾ ਅਤੇ ਜਿਹਨੇ ਕੀਤਾ ਉਹਦਾ ਵੀ ਹੋਊਗਾ।
ਹੂੰ
ਉਹ ਕਹਿੰਦੇ ਕਿ ਹਜੇ ਵੀ ਸੁਧਰ ਜਾਓ, ਨਾ ਸਾਨੂੰ ਤੰਗ ਕਰੋ ਅਤੇ ਨਾ ਹੀ ਤੁਹਾਨੂੰ ਤੰਗ ਕਰੀਏ। ਇਸ ਕਰਕੇ ਮਾਨ ਸਾਹਿਬ ਬੜੇ ਨੇਕ ਅਤੇ ਬੜੇ ਇਮਾਨਦਾਰ ਬੰਦੇ ਨੇ। ਉਹ ਪੰਜਾਬ ਦੀ ਤਰੱਕੀ ਚਾਹੁੰਦੇ ਆ, ਆਮ ਆਦਮੀ ਪਾਰਟੀ ਦੀ ਤਰੱਕੀ ਚਾਹੁੰਦੇ ਆ ਔਰ ਮੈਨੂੰ ਉਹਨਾਂ 'ਤੇ ਪੂਰਾ ਵਿਸ਼ਵਾਸ ਆ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਬਹੁਤ ਤਰੱਕੀ ਕਰੇਗਾ।
ਲਾਸਟ ਸਵਾਲ ਹੈ, ਅਹ ਕੀ ਵਾਰਡ ਦੇ ਮੈਸ
ਪਰਿਵਾਰ ਦੇ ਮੈਸ ਪਰਿਵਾਰ ਨੂੰ ਆਪਣੇ ਨੂੰ ਇੱਕੋ ਹੀ ਮੈਸੇਜ ਦਿਆਂਗਾ ਕਿ ਜਿਵੇਂ ਪਹਿਲਾਂ ਤੁਸੀਂ ਮੈਨੂੰ ਇੰਨਾ ਮਾਣ ਬਖਸ਼ਿਆ, ਓਪੋਜੀਸ਼ਨ ਦੇ ਵਿੱਚ ਵੀ ਜਿਤਾਇਆ, ਪਰ ਓਪੋਜੀਸ਼ਨ ਦੇ ਵਿੱਚ ਜਿੱਤਣ ਤੋਂ ਬਾਅਦ ਜਿਹੜੇ ਓਪੋਜੀਸ਼ਨ ਦੇ ਲੀਡਰ ਸੀ, ਕਾਂਗਰਸ ਪਾਰਟੀ ਦੇ ਲੀਡਰ ਸੀ, ਉਹਨਾਂ ਨੇ ਸਾਨੂੰ ਬਹੁਤ ਤੰਗ ਕੀਤਾ। ਸਾਰਿਆਂ ਨੂੰ ਪਤਾ ਸਾਡੇ ਸੀਵਰ ਸਿਸਟਮ ਨੂੰ ਖਰਾਬ, ਸਾਡੀ ਲੇਬਰ ਨੂੰ ਖਰਾਬ, ਉਹਨਾਂ ਤੋਂ ਐਮ ਐਲ ਏ ਆਫਿਸ ਤੋਂ ਸੋਨੀ ਸਾਹਿਬ ਦੇ ਘਰੋਂ ਤਾਨੇ ਮਰਵਾ ਕੇ, ਦਬਕੇ ਮਰਵਾ ਕੇ ਉਹਨਾਂ ਨੂੰ ਤੰਗ ਕਰਦੇ ਸੀ। ਹੁਣ ਉਹ ਸਾਰਾ ਕੁਝ ਖਤਮ ਹੋਣ ਜਾ ਰਿਹਾ। ਦੋ ਸਾਲ ਤੋਂ ਕੌ ਸਾਡੀ ਕਾਰਪੋਰੇਸ਼ਨ ਵਿਹਲੀ ਪਈ ਸੀ ਕਿਉਂਕਿ ਅਸੀਂ ਹਾਊਸ ਦੇ ਮੈਂਬਰ ਨਹੀਂ ਸੀ। ਹੁਣ ਆਪਾਂ ਨਵਾਂ ਹਾਊਸ ਬਣਾਈਏ, ਜਿਹੜੇ ਆਉਣ ਵਾਲੇ ਪੰਜ ਸਾਲ ਨੇ, ਆਪਾਂ ਪੰਜ ਸਾਲਾਂ ਦੇ ਵਿੱਚ ਆਪਣੇ ਆਉ ਆਪਣੀ ਵਾਰਡ ਨੂੰ, ਆਪਣੇ ਸ਼ਹਿਰ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ, ਕਿਉਂਕਿ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਨਾਲ ਮੈਨੂੰ ਬਹੁਤ ਪਿਆਰ ਮਿਲਿਆ ਆਮ ਪਾਰਟੀ 'ਚ, ਕਿਉਂਕਿ ਵੀਹ ਸਾਲ 'ਚ ਮੇਰਾ ਬੀ ਜੇ ਪੀ 'ਚ ਇੰਨਾ ਪਿਆਰ ਨਹੀਂ ਸੀ, ਕਿਉਂਕਿ ਉਹ ਲੀਡਰ ਹੋਰ ਤਰ੍ਹਾਂ ਦੇ ਨੇ।
ਘਸਾਂਦੇ ਜ਼ਿਆਦਾ ਨੇ ਤੇ ਕੰਮ ਘੱਟ ਕਰਦੇ ਨੇ। ਤੇ ਇਹ ਵਿਚਾਰਿਆਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ, ਪੰਜਾਬ ਲੈਵਲ ਦਾ ਅਹੁਦੇਦਾਰ ਬਖਸ਼ੀ ਹੈ ਔਰ ਕੌਂਸਲਰ ਦੀ ਟਿਕਟ ਦਿੱਤੀ ਹੈ ਔਰ ਮੇਰੇ ਕਹਿਣ ਤੇ ਮੇਰੇ ਕਿੰਨੇ ਸਾਥੀਆਂ ਨੂੰ ਵੀ ਟਿਕਟਾਂ ਦਿੱਤੀਆਂ, ਜਿਸ ਕਰਕੇ ਮੈਂ ਆਪਣੀ ਲੀਡਰਸ਼ਿਪ ਦਾ ਬਹੁਤ ਧੰਨਵਾਦੀ ਹਾਂ। ਔਰ ਜਿਵੇਂ ਤੁਸੀਂ ਮੇਰਾ ਪਹਿਲਾਂ ਮਾਣ ਵਧਾਇਆ ਆਮ ਆਦਮੀ ਪਾਰਟੀ ਦੇ ਵਿੱਚ, ਇਸ ਵਾਰ ਵੀ ਮੈਨੂੰ ਸੀਟ ਜਿਤਾ ਕੇ ਪਾਰਟੀ ਦੇ ਵਿੱਚ ਮਾਣ ਵਧਾਓ। ਹੁਣ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦੀ ਰਹੂੰਗਾ, ਤੁਹਾਡਾ ਸਾਰਿਆਂ ਦਾ ਰਿਣੀ ਰਹੂੰਗਾ ਔਰ ਆਪਣੇ ਵਾਰਡ ਦੀ ਤਰੱਕੀ ਔਰ ਵਾਰਡ ਦੀ ਡਿਵੈਲਪਮੈਂਟ ਇਸ ਤਰੀਕੇ ਨਾਲ ਕਰੂੰਗਾ ਕਿ ਜਿਵੇਂ ਪਹਿਲਾਂ ਦਸ ਸਾਲ ਪਹਿਲਾਂ ਆਪਾਂ ਕੀਤੀ ਸੀ ਔਰ ਅੱਜ ਤੱਕ ਉਹੀ ਡਿਵੈਲਪਮੈਂਟ ਚੱਲ ਰਹੀ ਹੈ, ਹੁਣ ਫਿਰ ਉਹਨੂੰ ਬਿਊਟੀਫਿਕੇਸ਼ਨ ਕਰਾਂਗੇ ਔਰ ਜਿਹੜੀਆਂ ਕੰਮ ਰੁਕੇ ਨੇ ਉਹਨਾਂ ਨੂੰ ਪੂਰੇ ਕਰਕੇ ਆਪਣੀ ਵਾਰਡ ਨੂੰ ਖੂਬਸੂਰਤ ਬਣਾਵਾਂਗੇ, ਕਿਉਂਕਿ ਹਰਿਮੰਦਰ ਸਾਹਿਬ ਦੇ ਨਾਲ ਲੱਗਦੀ ਵਾਰਡ ਹੈ। ਸਾਡੀ ਵਾਰਡ 'ਚੋਂ ਸਾਰੇ ਰਸਤਿਆਂ 'ਚੋਂ ਯਾਤਰੂ ਲੰਘਦੇ ਨੇ। ਜੇ ਸਾਰੇ ਰਸਤੇ ਸਾਫ਼ ਹੋਣਗੇ, ਸੀਵਰ ਪ੍ਰਣਾਲੀ ਸਹੀ ਹੋਊਗੀ ਤੇ ਸਾਨੂੰ ਯਾਤਰੂ ਵੀ ਆਸ਼ੀਰਵਾਦ ਦੇ ਕੇ ਜਾਣਗੇ, ਚਲੋ ਯਾਰ ਇੱਥੋਂ ਦੇ ਚੰਗੇ ਬੰਦੇ ਨੇ, ਮਹਾਰਾਜ ਇਹਨਾਂ ਤੇ ਭਲੀ ਕਰਨ। ਜਿਹੜਾ ਗੁਰੂ ਘਰਾਂ ਦਾ ਆਸ਼ੀਰਵਾਦ ਤੇ ਦਿੰਦਾ ਹੀ ਹੈ। ਅਸੀਂ ਆਸ਼ੀਰਵਾਦ ਨਾਲ ਹੀ, ਸੰਗਤ ਦੀਆਂ ਅਸੀਸਾਂ ਨਾਲ ਹੀ ਚੱਲ ਰਹੇ ਹਾਂ। ਕੋਈ ਅਸੀਂ ਕੋਈ ਐਡੇ ਵੱਡੇ ਡੌਨ ਤੇ ਜਾਂ ਬਦਮਾਸ਼ ਤੇ ਹੈਗੇ ਨਹੀਂ ਕਿ ਸਾਨੂੰ। ਮੈਂ ਉਹਨੂੰ ਫੋਨ ਕਰਕੇ ਵਧਾਈ ਦਿੱਤੀ ਸੀ, ਉਹਨੂੰ ਮੈਂ ਇਹ ਵੀ ਕਿਹਾ ਸੀ ਕਿ ਭਰਾ ਤੂੰ ਲੋਕਾਂ ਦੀਆਂ ਉਂਗਲਾਂ 'ਚ ਆ ਕੇ ਕੋਈ ਫਾਲਤੂ ਪੰਗਾ ਨਾ ਲਈ, ਆਪਣਾ ਮੁਹੱਲਾ ਇੱਕੋ ਹੈ, ਕਿਉਂਕਿ ਲੀਡਰਾਂ ਦਾ ਕੰਮ ਹੈ ਲੜਾਓ ਤੇ ਰਾਜ ਕਰੋ, ਪਾਲੋ ਤੇ ਰਾਜ ਕਰੋ। ਤੇ ਮੈਂ ਕਿਹਾ ਜੇ ਤੂੰ ਕੋਈ ਬਦਤਮੀਜ਼ੀ ਕਰੇਗਾ ਜਾਂ ਤੇਰੇ ਕਿਸੇ ਬੰਦੇ ਨੇ ਕੀਤੀ, ਉਹਦਾ ਜ਼ਿੰਮੇਵਾਰ ਤੂੰ ਹੋਏਗਾ, ਮੈਂ ਨਹੀਂ ਹੋਵਾਂਗਾ। ਤੇ ਇਸ ਕਰਕੇ ਪਹਿਲਾਂ ਵੀ ਉਹ ਹਮੇਸ਼ਾ ਕਹਿੰਦਾ ਤੇ ਇਹੀ ਹੈ ਕਿ ਮੈਂ ਤੁਹਾਡਾ ਭਰਾ ਵਾਂ ਜੀ, ਮੈਂ ਤੁਹਾਡੇ ਕਰਕੇ ਆਇਆ ਸੀ, ਪਰ ਉਹ ਮੇਰਾ ਭਰਾ ਰਿਹਾ ਨਹੀਂ। ਉਹ ਸ਼੍ਰੀਮਾਨ ਸ਼੍ਰੀ ਤਰਨ ਚੁੱਗ ਜੀ ਦੀ ਉਂਗਲ 'ਚ ਚੱਲ ਰਿਹਾ। ਉਹਨਾਂ ਨੂੰ ਆਦਤ ਹੈਗੀ ਸ਼ੁਰੂ ਤੋਂ ਵੀ ਸਾਰਿਆਂ ਨੂੰ ਪਾੜ ਕੇ ਰੱਖੋ ਤੇ ਨਾ ਕੋਈ ਕਰੋ। ਉਹ ਸਾਡੀ ਯਾਰੀ ਦੇ ਵਿੱਚ ਦਰੇੜ ਪਾਉਣ ਵਾਲਾ ਸ਼੍ਰੀਮਾਨ ਸ਼੍ਰੀ ਤਰਨ ਚੁੱਗ ਨੇ ਔਰ ਹੁਣ ਆਪਣੇ ਇਲਾਕੇ ਦੇ ਵਿੱਚ ਸ਼ਰਾਰਤਾਂ ਕਰਨਗੇ। ਅੱਜ ਵੀ ਇਲਾਕੇ 'ਚ ਆਏ ਸੀ, ਬੜਿਆਂ ਲੋਕਾਂ ਨੂੰ ਕੁਝ ਕਹਿ ਕੇ ਨੇ ਤੁਹਾਨੂੰ ਆਟਾ ਦਿਆਂਗੇ, ਤੁਹਾਨੂੰ ਸਮਾਨ ਦਿਆਂਗੇ, ਜਾਓ। ਮਤਲਬ ਓਪਨਲੀ ਮੈਨੂੰ ਫੋਨ ਆ ਗਏ ਜਿਨ੍ਹਾਂ ਨੂੰ ਸੱਦਿਆ ਸੀ ਕਿ ਸਾਨੂੰ ਸ਼੍ਰੀਮਾਨ ਤਰਨ ਚੁੱਗ ਜੀ ਕਹਿ ਗਏ ਨੇ ਕਿ ਤੁਹਾਨੂੰ ਇੱਕ ਦੋ ਦਿਨਾਂ 'ਚ ਆਪਾਂ ਸਮਾਨ ਦੇ ਰਹੇ ਹਾਂ, ਸਾਰਾ ਕੁਛ ਸ਼ਰਾਬਾਂ ਦੇ ਰਹੇ ਹਾਂ ਤੇ ਤੁਸੀਂ ਵੰਡੋ ਤੇ ਵੋਟਾਂ ਇਕੱਠੀਆਂ ਕਰੋ। ਤੇ ਮੈਂ ਕਿਹਾ ਵੇਖਾਂਗੇ ਹੁਣ ਇਹ ਕਿੰਨਿਆਂ ਕੁ ਆਟੇ ਦਾਲ ਨਾਲ, ਇੱਕ ਸ਼ਰਾਬ ਨਾਲ ਕਿੰਨੀਆਂ ਕੁ ਵੋਟਾਂ ਇਕੱਠੀਆਂ ਕਰਦੇ ਨੇ, ਇਹਨਾਂ ਨੂੰ ਦੱਸ ਦਿਆਂਗੇ ਸਵਾਦ ਪੂਰਾ, ਮਜ਼ੇ ਨਾਲ ਸਵਾਦ ਦਿਆਂਗੇ ਇਹਨਾਂ ਨੂੰ।
ਠੀਕ ਹੈ ਜੀ, ਧੰਨਵਾਦ। ਠੀਕ।